ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਫਾਜ਼ਿਲਕਾ ਪੁਲਿਸ ਨੇ ਇੱਕ ਮਰਡਰ ਕੇਸ ਨੂੰ ਟ੍ਰੇਸ ਕੀਤਾ ਤੇ ਜਿਹੜਾ ਦੋਸ਼ੀ ਹੈ ਉਹਨੂੰ ਵੀ 5-6 ਘੰਟਿਆਂ 'ਚ ਹੀ ਰਾਉਂਡ ਅਪ ਕਰ ਲਿਆ ਹੈ। ਕੱਲ੍ਹ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਸਿਟੀ ਜਲਾਲਾਬਾਦ ਇਲਾਕੇ 'ਚ ਜਿੱਥੇ ਇੱਕ ਬਜ਼ੁਰਗ ਮਹਿਲਾ ਜਿਹਨਾਂ ਦੀ ਉਮਰ 50-55 ਸਾਲਾਂ ਦੀ ਸੀ ਉਹਨਾਂ ਦਾ ਇੱਕ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ। ਜਿਹੜਾ ਉਹਨਾਂ ਦੇ ਅਲੈਜਡ ਹਸਬੰਦ ਵੱਲੋਂ ਹੀ ਕੀਤਾ ਗਿਆ ਸੀ। ਉਹਨੇ ਬਹੁਤ ਹੀ ਇੱਕ ਅਨਫੋਰਚਨਟਲੀ ਇੱਕ ਬਹੁਤ क्रूअल ਤਰੀਕੇ ਨਾਲ ਕੈਂਚੀਆ ਮਾਰ ਕੇ ਮਲਟੀਪਲ ਕੈਂਚੀ ਦੇ ਸਟੈਪ ਬੂਨ ਸੀ ਔਰ ਉਸੇ ਉਹਨਾਂ ਨੇ ਲੇਡੀ ਦਾ ਮਰਡਰ ਕੀਤਾ ਸੀ ਸੋ ਇਸ ਕੇਸ ਚ ਫਾਜ਼ਿਲਕਾ ਪੁਲਿਸ ਨੂੰ ਜਦੋਂ ਜੋ ਇੰਟੀਮੇਸ਼ਨ ਆਈ ਸਾਨੂੰ ਹਸਪਤਾਲ ਚ ਇੰਟੀਮੇਸ਼ਨ ਆਈ ਇਸੇ ਸੇ ਇੱਕ ਲੇਡੀ ਜਿਹੜੀ ਹੈਗੀ ਉਹ ਐਡਮਿਟਡ ਨੇ ਸੋ ਅਸੀਂ ਇਮੀਡੀਏਟਲੀ ਟੀਮਾ ਬਣਾ ਕੇ ਆਪਣੀ ਜਿਹੜੀ ਡਿਸਪੈਚ ਕੀਤੀ ਔਰ ਜੋ ਅਕਿਊਜ਼ ਸੀ ਉਹਨੂੰ ਆਇਡੈਂਟੀਫਾਈ ਵੀ ਕੀਤਾ ਤੇ ਇੱਕ ਪ੍ਰੋਪਰ ਚੇਸ ਕਰਦੇ ਹੋਏ ਫਾਜ਼ਿਲਕਾ ਜ਼ਿਲ੍ਹੇ ਸੇ ਕਾਫੀ ਦੂਰ ਜਾ ਕੇ ਉਹਨੂੰ ਰਾਉਂਡ ਅਪ ਕੀਤਾ ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤਾਂ ਉਸ ਵੇਲੇ ਵੀ ਉਹ ਕੋਨੇ ਜਿਹੜੇ ਕੱਪੜੇ ਪਾਏ ਹੋਏ ਸੀ ਉਹਨਾਂ ਤੇ ਬਲੱਡ ਸਪੌਟਸ ਵੀ ਬਲੱਡ ਸਟੇਨਸ ਵੀ ਸੀਗੇ ਸੋ ਉਹੀ ਜਿਹੜੇ ਡਿਟੇਲਸ ਹੈ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ ਇਹਦੇ ਵਿੱਚ ਐਫ ਆਈ ਆਰ ਨੰਬਰ 104 ਡੇਟਿਡ 7724 ਰਜਿਸਟਰ ਹੋਈ ਅੰਡਰ ਸੈਕਸ਼ਨ 101 ਸਬਸੈਕਸ਼ਨ 1 ਬੀ ਐਨ ਐਸ ਔਰ ਇਸ ਤੋਂ ਇਹ ਸਟੇਟਮੈਂਟ ਸੀ ਬਲਵਿੰਦਰ ਸਿੰਘ ਦਾ ਔਰ ਅਕਿਊਜ਼ਡ ਰਮਨ ਸ਼ਰਮਾ ਹੀ ਵਾਸ ਰਾਉਂਡਡ ਅਪ ਨਵੇਂ ਬੀ ਐਨ ਐਸ ਦੇ ਤਹਿਤ ਮੌਕੇ ਤੇ ਫੋਰੈਂਸਿਕ ਐਕਸਪਰਟ ਦੀ ਮੌਜੂਦਗੀ ਹੋਣਾ ਤੇ ਪ੍ਰੋਪਰ ਆਡੀਓ ਵਿਜ਼ੂਅਲ ਰਿਕਾਰਡਿੰਗ ਹੋਣਾ ਮੰਡੀਟਰੀ ਹੈ ਸੋ ਨਵੇਂ ਕਾਨੂੰਨ ਦੇ ਤਹਿਤ ਸਾਰੀ ਪ੍ਰोसीडिंग्स ਫੋਲੋ ਕਰਦੇ ਹੋਏ ਐਫਆਈਆਰ ਵੀ ਰਜਿਸਟਰ ਹੋਈ ਤੇ ਉਹ ਚ ਜਿਹੜੀ ਹੈਗੀ ਕਾਰਵਾਈ ਵੀ ਹੋਈ ਇਹ ਚ ਇੱਕ ਹੋਰ ਗੱਲ ਮੈਂ ਤੁਹਾਡੇ ਧਿਆਨ ਚ ਲਾਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਅਕਿਊਜ਼ਡ ਫੜਿਆ ਗਿਆ ਰਮਨ ਸ਼ਰਮਾ ਇਹ ਤੇ ਪਹਿਲਾਂ ਵੀ 2015 ਚ ਵੀ ਇੱਕ ਪਰਚਾ ਹੈ ਐਫਆਈਆਰ ਨੰਬਰ 56/15 ਅੰਡਰ ਸੈਕਸ਼ਨ 302 ਪੀਐਸ ਸਿਟੀ ਜਲਾਲਾਬਾਦ ਇਹਨੇ ਪਹਿਲਾਂ ਵੀ ਆਪਣੀ ਜਿਹੜੀ ਪਹਿਲੀ ਵਾਈਫ ਸੀ ਉਹਨਾਂ ਦਾ ਵੀ ਇਸੇ ਤਰ੍ਹਾਂ ਮਰਡਰ ਕੀਤਾ ਸੀ ਤੇ ਇਹ ਜੇਲ ਕੱਟ ਕੇ ਰੀਸੈਂਟਲੀ ਹੀ ਬਾਹਰ ਆਇਆ ਸੀ ਉਸ ਤੋਂ ਬਾਅਦ ਇਹ ਡਿਸੀਜ਼ ਜਿਹੜੀ ਵਿਕੇਵੇਂ ਉਹਨਾਂ ਨਾਲ ਇਹਨਾਂ ਦੇ ਜਿਹੜੇ ਹੈਗੇ ਤਾਲੁਕਾਤ ਹੋਏ ਇਹਨਾਂ ਨੇ ਅਲਟੀਮੇਟਲੀ ਦੇ ਮੈਰੀਡ ਥੈਨ ਈਚ ਅਦਰ ਇਨ ਅ ਕੋਰਟ ਸੋ ਇੱਕ ਬਹੁਤ ਹੀ ਅਨਫੋਰਚੂਨੇਟਰ ਸੈਂਸੇਸ਼ਨਲ ਕ੍ਰਾਈਮ ਸੀ ਜਿਹਨੇ ਫਾਜ਼ਲਕਾ ਪੁਲਿਸ ਨੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਨਾ ਹੀ ਅਕਿਊਜ਼ ਨੂੰ ਆਇਡੈਂਟੀਫਾਈ ਕੀਤਾ ਬਲਕਿ ਕੁਝ ਹੀ ਘੰਟੇ ਦਿੱਤੇ ਹੈ ਤੋ ਉਹਨਾਂ ਅਰੈਸਟ ਵੀ ਕੀਤਾ ਇਹਦੀ ਵਜ੍ਹਾ ਇਹ ਹੈ ਕਿ ਪ੍ਰੋਪਰਟੀ ਡਿਸਪਿਊਟ ਸੀ ਅਨ ਜੋ ਡਿਸੀਜ਼ਡ ਹੈ ਸ਼ੀ ਯੂਜ਼ਡ ਟੂ ਟੈਲ ਦਾ ਅਕਿਊਜ਼ਡ ਕਿ ਇਹਨਾਂ ਦੇ ਨਾਂ ਤੇ ਜਿਹੜੀ ਪ੍ਰੋਪਰਟੀਆਂ ਹੈंगी ਉਹ ਇਹਦੇ ਬੱਚਿਆਂ ਦੇ ਨਾਂ ਤੇ ਕਰ ਦੇ ਤਾਂ ਕਿ ਉਹ ਅੱਗੇ ਜਾ ਕੇ ਇਹਨਾਂ ਦੀ ਟੇਕ ਕੇਅਰ ਕਰ ਸਕਣ ਜੀ ਸੋ ਇਹਨਾਂ ਦੇ ਵਿੱਚ ਇੱਕ ਲੜਾਈ ਝਗੜਾ ਰਹਿੰਦਾ ਸੀ ਔਰ ਫਿਰ अर्ਲੀ ਮਾਰਨਿੰਗ ਜਦੋਂ ਡਿਸੀਜ਼ ਦਾ ਮੁੰਡਾ ਆਪਣੇ ਕੰਮ ਤੇ ਗਿਆ ਤਾਂ ਇਹਨਾਂ ਦਾ ਵਾਪਸ ਚ ਲੜਾਈ ਝਗੜਾ ਹੋਇਆ ਤਾਂ ਘਰੇ ਇੱਕ ਜਿਹੜੀ ਕੈਂਚੀ ਸੀ ਉਹਨੂੰ ਜੋ ਵੀ ਮਿਲ ਉਹਨੇ ਫਿਰ ਇਹਨਾਂ ਫਿਟ ਆਫ ਰੇਜ ਇਹਨੇ ਇੱਕ ਬਹੁਤ ਬਰੂਟਲ ਤਰੀਕੇ ਸੇ ਉਂਗਲੀ ਦੀ ਮਟਰ